ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਪਵਨ ਕੁਮਾਰ ਆਦੀਆ, ਹਲਕਾ ਸ਼ਾਮ 84 ਸਾਬਕਾ ਐਮਐਲਏ ਨੇ ਕਿਹਾ ਹੈ ਕਿ ਹੁਸ਼ਿਆਰਪੁਰ ਹਲਕਾ ਸ਼ਾਮ 84 ਦੇ ਅੰਦਰ ਪੰਚਾਇਤ ਚੋਣਾਂ ਨੂੰ ਲੋਕਾਂ ਦੇ ਨਾਲ ਇੱਕ ਵੱਡਾ ਡਰਾਮਾ ਕੀਤਾ ਜਾ ਰਿਹਾ ਹੈ, ਕਿਉਂਕਿ ਜਿਸ ਖਿੜਕੀ ਤੇ ਜਿਸ ਬੀਡੀਓ ਦਫ਼ਤਰ ਅੰਦਰ ਲੋਕਾਂ ਆਪਣੇ ਕਾਗਜ਼ ਦਾਖਲ ਕਰਨ ਜਾ ਰਹੇ ਹਨ, ਉੱਥੋਂ ਦੇ ਪੰਚਾਇਤ ਅਫਸਰਾਂ ਨੇ ਆਪਣੀਆਂ ਖਿੜਕੀਆਂ ਦੇ ਉੱਪਰ ਮੰਤਰੀ ਦੀ ਫੋਟੋ ਲਾ ਕੇ ਉਸ ਨੂੰ ਵਧਾਈਆਂ ਦਿੱਤੀਆਂ, ਨਾਲ ਆਪਣੀਆਂ ਫੋਟੋਆਂ ਲਾਈਆਂ ਹੋਈਆਂ ਹਨ। ਇੱਥੇ ਹੀ ਬਸ ਨਹੀਂ, ਪੂਰੀ ਤਰ੍ਹਾਂ ਹੁਸ਼ਿਆਰਪੁਰ ਦਾ ਪ੍ਰਸ਼ਾਸਨ ਅਤੇ ਇਲੈਕਸ਼ਨ ਦੇ ਅਧਿਕਾਰੀ ਸੁੱਤੇ ਹੋਏ ਜਾਪਦੇ ਹਨ। ਸ਼ਰੇਆਮ ਬੀਡੀਓ ਭੁੰਗਾ ਅਤੇ ਬੀਡੀਓ ਬਲਾਕ 1 ਦੀ ਤਸਵੀਰਾਂ ਵਿੱਚ ਫਲੈਕਸ ਵਿੱਚ ਦੇਖੀਆਂ ਜਾ ਸਕਦੀਆਂ ਹਨ। ਇੱਥੋਂ ਸਿੱਧਾ ਜ਼ਾਹਰ ਹੁੰਦਾ ਹੈ ਕਿ ਪਾਰਟੀ ਇੱਕ ਤਰਫਾ ਮੌਜੂਦਾ ਸਰਕਾਰਾਂ ਆਪਣੇ ਹੀ ਬੰਦਿਆਂ ਨੂੰ ਜਿਤਾਉਣਾ ਚਾਹੁੰਦੀਆਂ ਹਨ ਤੇ ਬਾਕੀਆਂ ਦੀ ਅੱਖਾਂ ਵਿੱਚ ਧੂਲ ਝੋਕਣਾ ਚਾਹੁੰਦੀ ਹੈ। ਜਦੋਂ ਇਸ ਬਾਰੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਜਾਣੋ ਪੂਰਾ ਮਾਮਲਾ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਹੁਸ਼ਿਆਰਪੁਰ ਤੋਂ ਪੱਤਰਕਾਰ ਬੋਲਦਾ ਜੀ, ਮੀਡੀਆ ਪੰਜਾਬ ਤੋਂ।
ਹਾਂਜੀ ਹਾਂਜੀ ਹਾਂਜੀ।
ਹਾਂ ਸਰ, ਮੈਂ ਕਿਹਾ ਤੁਸੀਂ bdpo ਭੁੰਗਾ ਬੋਲਦੇ ਜੀ?
ਹਾਂਜੀ ਹਾਂਜੀ।
ਸਰ, ਤੁਸੀਂ ਜਿਹੜੀ ਤੁਹਾਡੀਆਂ ਫਲੈਕਸਾਂ ਲੱਗੀਆਂ ਆ, ਮੰਤਰੀ ਸਾਹਿਬ ਨੂੰ ਵਧਾਈਆਂ ਦਿੱਤੀਆਂ।
ਹਾਂਜੀ ਹਾਂਜੀ।
ਤੁਹਾਡੀਆਂ ਫਲੈਕਸਾਂ ਚੋਣ ਜਾਬਤੇ ਦੇ ਵਿੱਚ ਵੀ ਆ। ਇੱਕ ਤੁਸੀਂ ਇੱਕ ਸਰਕਾਰੀ ਅਦਾਰੇ 'ਚ ਕੰਮ ਕਰਦੇ।
ਨਹੀਂ ਭਾਜੀ, ਸਾਡੇ ਵੱਲੋਂ ਆਫਿਸ ਵਿੱਚ ਕੋਈ ਨਹੀਂ ਲਗਾਈ ਗਈ ਹੋਈ ਜੀ।
ਹਾਂਜੀ।
ਜਿਹੜੀ ਲੱਗੀ ਸੀ, ਪਹਿਲਾਂ ਲਾਈ ਹੋਈ ਸੀ।
ਨਹੀਂ ਸਰ, ਤੁਹਾਡੀਆਂ ਹੁਸ਼ਿਆਰਪੁਰ ਵਿੱਚ ਹੀ ਲੱਗੀਆਂ ਸਰ।
ਭਾਜੀ, ਉਹ ਆਪਾਂ ਨਹੀਂ ਲੋਕ ਲਗਵਾਈ ਹੈਗੀ।
ਸਰ, ਵੀ ਤੁਹਾਡੀ ਫੋਟੋ ਤਾਂ ਹੈਗੀ ਆ ਸਰ, ਤੁਹਾਡੀ ਫੋਟੋ ਵਿੱਚ ਹੈਗੀ ਆ ਸਰ।
ਜੀ।
ਫੋਟੋ ਵਿੱਚ ਤੁਹਾਡੀ ਵਿੱਚ ਹੈਗੀ ਆ, ਬਲਾਕ ਬੰਦ ਵਿੱਚ ਲੱਗੀ ਹੈ ਤੁਹਾਡੀ।
ਮੈਂ ਨਹੀਂ ਉੱਥੇ ਕੋਈ ਲਵਾਈ ਹੈਗੀ ਜੀ।
ਫੋਟੋ ਸਰ ਤੁਹਾਡੀ ਲੱਗੀ ਆ ਸਰ, ਇੱਕ ਤੁਹਾਡੀ ਆ ਤੇ ਇੱਕ ਹਾਂਜੀ।
ਮੈਂ ਉੱਥੇ ਜਿਹੜੀ ਅਥਾਰਟੀ ਹੈਗੀ, ਮੈਂ ਉਹਨਾਂ ਨੂੰ ਲੈਟਰ ਲਿਖ ਦਿੰਦਾ ਜੀ। ਜਿਹੜੇ ਸ਼ਹਿਰ ਦੇ ਵਿੱਚ ਲੱਗੀ ਹੋਏਗੀ, ਕਿੱਥੇ ਲੱਗੀ ਹੈ?
ਸਰ, ਮੈਂ ਇੱਕ ਤੁਹਾਡੇ ਕੋਲ ਛੋਟਾ ਜਿਹਾ ਕੁਐਸਚਨ ਕਰਦਾ ਵੀ ਆਪਾਂ ਸਰਕਾਰੀ ਅਧਿਕਾਰੀ ਹੋ ਕੇ ਆਪਾਂ ਵਧਾਈਆਂ ਦੇ ਸਕਦੇ ਹਾਂ? ਇੱਕ ਹੋਰ ਇੱਕ ਚੋਣ ਜਾਬਤੇ ਵਿੱਚ ਤੁਹਾਡੀ ਫਲੈਕਸਾਂ ਲੱਗਣੀਆਂ ਸਰਕਾਰੀ ਦਫ਼ਤਰ ਉੱਤੇ ਹੀ, ਜਿੱਥੇ
ਉਹੀ ਕਹਿ ਰਿਹਾ ਜੇਕਰ ਚੋਣ ਜਾਬਤੇ ਦੌਰਾਨ ਕਿਸੇ ਕਿਸੇ ਵੀ ਪਾਰਟੀ ਦਾ ਕੋਈ ਲੋਗੋ ਨਹੀਂ ਲਗਾਇਆ ਹੋਇਆ ਜੀ ਸਾਡੇ ਵੱਲੋਂ।
ਸਰ, ਤੁਹਾਡੇ ਵੱਲੋਂ ਸਰ ਤੁਸੀਂ ਵਧਾਈਆਂ ਦਿੱਤੀਆਂ ਆ, ਤੁਹਾਡੀ ਫੋਟੋ ਵਗੈਰਾ ਲੱਗੀ ਆ, ਨਾਲ ਇੱਕ bdpo block 1 ਦੀ ਲੱਗੀ ਆ, ਤੁਹਾਡੀ ਦੋਨਾਂ ਹੀ ਸਰ ਲੱਗੀ।
ਹਾਂਜੀ।
ਤੁਹਾਡੀ ਇੱਕ ਬਲਾਕ 1 ਇੱਥੇ ਹੀ ਲੱਗੀ ਆ ਆਪਣੇ ਸ਼ਾਮ ਤੇ ਇੱਕ ਭੁੰਗਾ।
ਮੈਂ ਉਹੀ ਕਹਿੰਦਾ, ਸਾਡੇ ਵੱਲੋਂ ਨਹੀਂ ਗੀ ਕੋਈ ਫਲੈਕਸ ਲਗਵਾਈ ਹੋਈ।
ਫੋਟੋ ਸਰ ਤੁਹਾਡੀ ਆ ਨਾ, ਇੱਦਾਂ ਕਿੱਦਾਂ ਲਾ ਦੂਗਾ ਸਰ ਦੂਜਾ ਕੋਈ ਬਗੈਰ ਕੇ ਦੱਸੇ?
ਮੈਂ ਕੋਡ ਆਫ ਕੰਡਕਟ ਦੇ ਦੌਰਾਨ ਕੋਈ ਨਹੀਂ ਲਗਵਾਈ ਹੋਈ ਜੀ ਸਾਡੇ ਵੱਲੋਂ। ਮੈਂ ਉਹੀ ਕਹਿ ਰਿਹਾ, ਜੇਕਰ ਕੋਈ ਲੱਗੀ ਹੋਈ ਅਸੀਂ ਉਹਨਾਂ ਨੂੰ ਅਥਾਰਟੀ ਨੂੰ ਲਿਖ ਦਿੰਦੇ ਹਾਂ ਜਿੱਥੇ ਲੱਗੀਆਂ ਹੋਈਆਂ ਵਾ ਉਹ।
ਸਰ, ਚੋਣ ਜਾਬਤਾ ਲੱਗਣ ਨੂੰ ਕਿੰਨੇ ਦਿਨ ਹੋ ਗਏ ਆ?
ਚੋਣ ਜਾਬਤਾ ਜੀ, ਹਾਂਜੀ ਹਾਂਜੀ, ਜਿਹੜੀ ਲੱਗੀ ਆ ਸੀ
ਹਾਂਜੀ, ਅਸੀਂ ਫੇਰ ਤਾਂ ਜੇ ਸਰ ਅਸੀਂ ਜਾਣ ਕੇ ਇਹਦੀ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗੇ ਤੇ ਆਮ ਤਾਂ ਇਨਸਾਨ ਤਾਂ ਫੇਰ ਜੇ ਕਰੂਗਾ ਉਹਦਾ ਤਾਂ ਫੇਰ ਦੇਖੋ ਕੀ ਨਾ।
ਮੇਰਾ ਵੀਰ ਯਾਰ, ਆਫਿਸ ਵੱਲੋਂ, ਆਫਿਸ ਲੈਵਲ ਵੱਲੋਂ ਸਾਡੇ ਵੱਲੋਂ ਕੋਈ ਨਹੀਂ ਕਾਨੂੰਨ ਦਾ।
ਹਾਂਜੀ,
ਮੈਂ ਆਫਿਸ ਲੈਵਲ ਵੱਲੋਂ ਅਸੀਂ ਕਾਨੂੰਨ ਦਾ ਸਗੋਂ ਅਸੀਂ ਸਾਥ ਦੇਣਾ ਜੀ, ਸਾਡੇ ਵੱਲੋਂ ਸਾਥ ਪੂਰਾ ਦਿੱਤਾ ਜਾ ਰਿਹਾ।
ਸਰ, ਪਰ ਹੈ ਤਾਂ ਹੁਣ ਸਾਥ ਦਿੱਤਾ, ਪਰ ਫੋਟੋ ਜਿਹੜੀ ਲੱਗੀ, ਫਲੈਕਸ ਲੱਗੀ ਆ, ਮੰਤਰੀ ਸਾਹਿਬ ਦੇ ਉੱਪਰ ਫੋਟੋ ਲੱਗੀ ਤਾਂ ਉਹ ਤੁਹਾਡੀ ਥੱਲੇ ਲੱਗੀ ਆ ਫੋਟੋ ਨਾਲ।
ਹਾਂਜੀ ਭਾਜੀ, ਸਾਡੀ ਮੇਰਾ ਉਹੀ ਕਹਿ ਰਿਹਾ, ਮੇਰੀ ਜੁਰਿਡਿਕਸ਼ਨ ਦੇ ਵਿੱਚ ਸਾਡੇ ਵੱਲੋਂ ਨਹੀਂ ਜੀ ਕੋਈ ਲਗਵਾਈ ਹੋਈ। ਜੇਕਰ ਕੋਈ ਲੱਗੀ ਸੀ ਉਹ ਲਵਾ ਦਿੱਤੀ ਗਈ ਸੀ। ਇਹ ਉਹਨਾਂ ਨੂੰ ਜਿਹੜੀ ਅਥਾਰਟੀ ਜਿੱਥੇ ਲੱਗੀ ਹੋਈ ਉਹਨਾਂ ਨੂੰ ਲੈਟਰ ਲਿਖ ਦਿੱਤਾ ਗਿਆ ਸੀਗਾ ਲਾਈਆਂ ਜਾਂ।
ਚਲੋ ਸਰ ਲੱਗੀ ਆ, ਆਪਾਂ ਤਾਂ ਵੀਡੀਓ ਕਰ ਲਈ ਆ। ਵੈਸੇ ਤੁਹਾਡਾ ਵਰਸ਼ਨ ਲੈਣਾ ਜੀ ਤੁਹਾਡਾ।
ਹਾਂਜੀ,
ਹਾਂਜੀ ਹਾਂਜੀ,
ਨਹੀਂ ਮੇਰਾ ਵੀਰ, ਮੈਂ ਉਹੀ ਕਹਿ ਰਿਹਾ ਕਿ ਸਾਡੇ ਵੱਲੋਂ ਨਹੀਂ ਕੋਈ ਜਿਹੜੀ ਲੱਗੀ ਹੋਈ ਸੀ ਉਹ ਲਵਾ ਦਿੱਤੀ ਹੋਈ ਸੀ ਆਪਣੀ ਜੁਰਿਡਿਕਸ਼ਨ ਦੇ ਅੰਦਰ ਜਿਹੜੀਆਂ ਹੈਗੀਆਂ ਸੀ। ਜਿਸ ਦਿਨ ਚੋਣ ਜਾਬਤਾ ਲੱਗ ਗਿਆ ਸੀ ਉਸ ਦਿਨ ਆਦਰਸ਼ ਚੋਣ ਜਾਬਤੇ ਦੀ ਪਾਲਣਾ ਕੀਤੀ ਜਾ ਰਹੀ ਹੈ।
ਚਲੋ ਤੁਹਾਡੀ ਲੱਗੀ, ਤੁਹਾਡੀ ਇੱਥੇ ਲੱਗੀ ਕਰਕੇ ਤੁਹਾਨੂੰ ਫੋਨ ਕੀਤਾ।
ਹਾਂਜੀ ਹਾਂਜੀ,
ਹਾਂਜੀ
ਉੱਥੇ ਲੱਗੀ, ਉਹ ਹੁਣ ਉਹ ਆਪਣਾ ਏਰੀਆ ਦੂਸਰਾ ਪੈ ਜਾਂਦਾ, ਉੱਥੇ ਵੱਲੋਂ ਮੈਂ ਪਤਾ ਕਰ ਦਿੰਦਾ, ਜੇਕਰ ਲੱਗੀ ਹੋਵੇ ਤਾਂ ਲਵਾ ਦਿੱਤੀ ਜਾਂਦੀ ਹੈ ਜੀ।
ਸਰ, ਹੁਣ ਜਿੱਦਾਂ ਮਤਲਬ ਹੁਣ ਫੋਨ ਤੋਂ ਬਾਅਦ ਆਉਂਗੇ ਨਾ ਤੁਸੀਂ, ਜਿੱਦਾਂ ਆਪਾਂ।
ਨਹੀਂ ਮੇਰਾ ਵੀ ਕਿਉਂਕਿ ਮੇਰੀ ਨੌਲੇਜ ਦੇ ਵਿੱਚ ਵੀ ਹੁਣ ਆਇਆ ਜੀ, ਪਹਿਲਾਂ ਆਇਆ ਨਹੀਂ।
ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ,
ਚਲੋ ਠੀਕ ਹੈ ਜੀ।
ਠੀਕ ਹੈ ਮੇਰਾ ਜੀ, ਓਕੇ ਓਕੇ।
ਹਾਂਜੀ,
ਹੈਲੋ, ਹਾਂਜੀ, ਨਮਸਤੇ ਸਰ ਜੀ।
ਨਮਸਤੇ ਜੀ।
ਸਰ ਮੈਂ ਪੱਤਰਕਾਰ ਬੋਲ ਰਿਹਾ ਪਰਸ਼ੋਤਮ, ਹੁਸ਼ਿਆਰਪੁਰ ਤੋਂ। ਹਾਂਜੀ ਹਾਂਜੀ ਸਰ, ਇੱਕ ਤੁਹਾਡੀ ਇੱਕ ਫੇਸਬੁੱਕ 'ਤੇ ਬੜੀ ਵਾਇਰਲ ਹੋ ਰਹੀ ਆ ਫੋਟੋ, ਜਿੱਥੇ ਤੁਸੀਂ ਲਿਖ ਕੇ ਵੀ ਪਾਇਆ ਵੀ ਕੁਛ ਅਫਸਰ ਇੱਕ ਜਾਂ ਕਿ ਚੋਣ ਜਾਬਤੇ ਦੌਰਾਨ ਉਹ ਪਾ ਰਹੇ ਆਪਣੀ ਫਲੈਕਸ 'ਤੇ ਫੋਟੋ ਮੰਤਰੀ ਲਾ ਕੇ ਵਧਾਈਆਂ ਦੇ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੋ?
ਓਕੇ ਓਕੇ ਓਕੇ, ਦੱਸੋ ਜੀ। ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਪਹਿਲੀ ਗੱਲ ਤਾਂ ਇੱਕ ਆ ਵੀ ਕੋਈ ਵੀ ਮੁਲਾਜ਼ਮ ਜਿਹੜਾ ਕਿਸੇ ਪਾਰਟੀ ਦੇ ਨਾਲ ਆਪਣੀ ਜਿਹੜੀ ਆ ਸ਼ਮੂਲੀਅਤ ਨਹੀਂ ਕਰ ਸਕਦਾ ਹੁੰਦਾ, ਕਿਉਂਕਿ ਗੌਰਮੈਂਟ ਦਾ ਜਿਹੜਾ ਮੁਲਾਜ਼ਮ ਆ ਉਹ ਜਿਹੜੀ ਵੀ ਗੌਰਮੈਂਟ ਹੋਵੇ ਉਹਦਾ ਮੁਲਾਜ਼ਮ ਹੁੰਦਾ, ਨਾ ਕਿ ਪਾਰਟੀ ਦਾ ਕਾਰਿਆਕਰਤਾ ਹੁੰਦਾ। ਆ ਮੈਂ ਫਲੈਕਸਾਂ ਦੇਖੀਆਂ, ਮੈਂ ਕੁਛ ਰੁਝੇਵਿਆਂ ਦੇ ਵਿੱਚ ਬਾਹਰ ਆਇਆ ਸੀ, ਮੈਂ ਫਲੈਕਸਾਂ ਦੇਖ ਕੇ ਹੈਰਾਨ ਆ ਵੀ ਜਿੱਥੇ ਲੋਕ ਆਪਣੀਆਂ ਕਾਗਜ਼ ਦਾਖਲ ਕਰਨ ਜਾ ਰਹੇ ਆ, ਪੰਚਾਇਤਾਂ ਦੇ ਸਰਪੰਚ ਪੰਚ ਲੋਕ ਕਾਗਜ਼ ਦਾਖਲ ਕਰਨ ਜਾ ਰਹੇ, ਉਸ ਖਿੜਕੀ ਦੇ ਉੱਤੇ ਵੱਡੀ ਸਾਰੀ ਦੋਨਾਂ ਵੀਡੀਓਜ਼ ਨੇ ਜਿਹੜੇ ਵੀਡੀਓ ਆ ਸਾਡੇ, ਉਹਨਾਂ ਨੇ ਆਪਣੀਆਂ ਫੋਟੋ ਲਾ ਕੇ ਮੰਤਰੀ ਨੂੰ ਵਧਾਈਆਂ ਦਿੱਤੀਆਂ ਹੋਈਆਂ। ਜਿਹਦੇ ਮਰਜ਼ੀ ਕਾਗਜ਼ ਰੱਦ ਕਰੀ ਜਾਂਦੇ ਆ ਤੇ ਜਿਹਦੇ ਮਰਜ਼ੀ ਕਾਗਜ਼ ਓਕੇ ਕਰੀ ਜਾਂਦੇ ਆ। ਨਾ ਕਿਸੇ ਦਾ ਸਰਟੀਫਿਕੇਟ ਦੇਖਦੇ ਆ ਤੇ ਨਾ ਕਿਸੇ ਦੀ ਕੋਈ ਗੱਲ ਕਰਦੇ। ਜਿਹਨੂੰ ਮਰਜ਼ੀ NOC ਦਿੰਦੇ ਤੇ ਜਿਹਨੂੰ ਮਰਜ਼ੀ ਨਹੀਂ NOC ਦਿੰਦੇ। ਮੈਂ ਹੈਰਾਨ ਆ ਕਿ ਇਹ ਜਿਹੜਾ ਇਲੈਕਸ਼ਨ ਡਿਪਾਰਟਮੈਂਟ ਜਿਹੜਾ ਹੁੰਦਾ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੁੰਦੀਆਂ ਵੀ ਕੋਈ ਵੀ ਕਿਸੇ ਪ੍ਰਕਾਰ ਦੀ ਇਦਾਂ ਦੀ ਜਿਹੜੀ ਨਹੀਂ ਹੋ ਸਕਦੀ। ਇਹ ਤਾਂ ਕਾਨੂੰਨ ਨੂੰ ਇੱਕ ਛਿੱਕੇ 'ਚ ਟੰਗ ਕੇ ਇਹਨਾਂ ਨੇ ਇਹ ਸੋਚਿਆ ਹੋਇਆ ਵੀ ਸਿਰਫ ਕਿਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਸਰਪੰਚ ਜਿਹੜੇ ਆ ਉਹ ਅਸੀਂ ਪੰਚਾਇਤਾਂ ਬਣਾਉਣੀਆਂ।
ਆਵਾਜ਼ ਘੱਟ ਕਰ। ਓਕੇ।
ਇਦਾਂ ਨਹੀਂ ਹੁੰਦਾ, ਇਹ ਤਾਂ ਧੱਕਾ ਆ। ਇਹਦੇ ਨਾਲੋਂ ਤਾਂ ਨਾ ਇਲੈਕਸ਼ਨ ਕਰਾਉਣ, ਸਿੱਧਾ ਆਪਣੇ ਬੰਦਿਆਂ ਨੂੰ ਨਾਮਜ਼ਦ ਕਰ ਦੇਣ।
ਤੇ ਸਰ ਇਹਨਾਂ ਦੇ ਖਿਲਾਫ ਜਾਂ ਕਿ ਕਾਰਵਾਈ ਦੀ ਮੰਗ ਕਰਦੇ ਜੀ?
ਮੈਂ ਪੂਰੀ ਕਾਰਵਾਈ ਦੀ ਮੰਗ ਕਰਦਾ ਔਰ ਮੈਂ DC Hoshiarpur ਨੂੰ ਇਹ ਬੇਨਤੀ ਕੀਤੀ ਆ, ਕੀ ਕਹਿੰਦੇ, ਮੈਂ ਇਹ ਕਰਨੀ ਚਾਹੁੰਦਾ ਵੀ ਕਿੱਥੇ ਜਿਸ ਵੇਲੇ ਕੋਈ ਇਲੈਕਸ਼ਨ ਹੁੰਦਾ, ਇਲੈਕਸ਼ਨ ਕਮਿਸ਼ਨ ਦੀਆਂ ਇੱਕ ਗੱਡੀਆਂ ਘੁੰਮਦੀਆਂ, ਤਮਾਮ ਫਲੈਕਸਾਂ ਉਤਾਰ ਦਿੱਤੀਆਂ ਜਾਂਦੀਆਂ ਆ ਜਿਹੜੀਆਂ ਕਿ ਇੱਕ ਪਾਰਟੀ ਨਾਲ ਸੰਬੰਧਿਤ ਹੋਣ ਜਾਂ ਕਿਸੇ ਸਰਕਾਰੀ ਪ੍ਰਾਪਰਟੀ ਤੇ ਲੱਗੀਆਂ ਹੋਣ। ਇਹ ਸਰਕਾਰੀ ਪ੍ਰਾਪਰਟੀ ਨਹੀਂ ਆ BDO Hoshiarpur ਦਾ ਜਿਹੜਾ ਬਲਾਕ ਬੰਦ ਦਾ ਦਫ਼ਤਰ? ਮੈਂ ਪੁੱਛਣਾ ਚਾਹੁੰਦਾ,
ਓਕੇ।
ਇਹ ਮੇਰਾ ਇੱਕ ਵੱਡਾ ਸਵਾਲ ਆ। ਇਹ ਮੈਂ ਕਿਸੇ ਰੁਝੇਵੇਂ ਦੇ ਵਿੱਚ ਵਿਦੇਸ਼ ਆਇਆ ਹੋਇਆ, ਕੀ ਕਹਿੰਦੇ, ਮੇਰੀ ਮਜਬੂਰੀ ਸੀ, ਮੇਰੇ ਕੋਈ ਪਰਿਵਾਰਕ ਤੌਰ ਤੇ ਮੇਰਾ ਕੋਈ ਰੁਝੇਵਾਂ ਸੀਗਾ ਜਿਸ ਕਰਕੇ ਮੈਂ ਆ ਨਹੀਂ ਸਕਿਆ।
ਓਕੇ ਸਰ, ਠੀਕ ਹੈ ਸਰ।
ਮਗਰ ਮੈਂ ਇਹ ਸੋਚ ਵੀ ਨਹੀਂ ਸੀ ਸਕਦਾ ਇੰਨਾ ਇਸ ਤਰੀਕੇ ਦੇ ਨਾਲ ਇੱਕ ਕਾਨੂੰਨ ਦਾ ਜਿਹੜਾ ਆ ਜਨਾਜ਼ਾ ਉੱਠ ਗਿਆ, ਲੋਕਾਂ ਦਾ ਵਿਸ਼ਵਾਸ ਉੱਠਿਆ ਹੋਇਆ ਆ, ਖਾਸ ਤੌਰ ਤੇ ਸ਼ਾਮ 84 ਦੇ ਵਿੱਚੋਂ। ਵੀਡੀਓ ਲੋਕਾਂ ਨੂੰ ਗਾਲਾਂ ਕੱਢ ਰਹੇ ਆ ਇਹਨਾਂ ਦੇ, ਸ਼ਰੇਆਮ ਕਹਿੰਦੇ ਮੈਂ ਤੈਨੂੰ ਅੰਦਰ ਕਰਾ ਦੂੰਗਾ, ਦੇਖਣ ਨੂੰ ਮਿਲਿਆ, ਮੈਂ ਦੇਖ ਰਿਹਾ ਆ।
ਓਕੇ।
ਸੋ ਮੈਂ ਤਾਂ ਇਸ ਗੱਲ ਦੀ ਹੈਰਾਨੀ ਆ ਮੈਨੂੰ ਵੀ ਹਜੇ ਤੱਕ ਇਹਨਾਂ ਤੇ ਦੋਨਾਂ ਵੀਡੀਓ ਤੇ ਐਕਸ਼ਨ ਕਿਉਂ ਨਹੀਂ ਹੋਇਆ।
ਠੀਕ ਠੀਕ ਹੈ,
ਇਹ ਕਿਆ ਸਰਕਾਰ ਕਰਾ ਰਹੀ ਹੈ ਕਿ ਸਰਕਾਰ ਹੀ ਕਰਾ ਰਹੀ ਹੋਈ ਇਹ?
ਠੀਕ ਹੈ।
ਦੇਖੋ ਨਾ ਇੱਕ ਮਿੰਟ, ਕੀ ਉਮੀਦ ਕੀਤੀ ਜਾ ਸਕਦੀ ਹੈ ਜਿਹਦੀ ਖਿੜਕੀ ਦੇ ਉੱਤੇ ਇੱਕ